ਇੱਥੋਂ ਤੁਸੀਂ ਬਾਹਰੋਂ ਪਾਣੀ ਭਰਿਆ, ਇੱਥੋਂ ਪਾਣੀ ਪੀਣ ਨੂੰ ਦਿਲ ਕਰਦਾ? ਕਿੰਨੀ ਕੁ ਸਫਾਈ ਹੈ ਉਰੇ?
ਬਹੁਤ ਗੰਦਗੀ ਆ ਤੇ ਬਾਥਰੂਮ ਦਾ ਹਾਲਤ ਦੇਖੋ ਜਾ ਕੇ, ਕਿੰਨਾ ਬੁਰਾ ਹਾਲ ਹੈ।
ਇੱਥੇ ਤੁਸੀਂ ਦੇਖ ਸਕਦੇ ਹੋ ਇੰਨੀ ਜ਼ਿਆਦਾ ਬਦਬੂ ਹੈ ਔਰ ਕੱਲਾ ਸਿਵਲ ਪ੍ਰਸ਼ਾਸਨ ਹੀ ਇਹਦਾ ਜ਼ਿੰਮੇਵਾਰ ਨਹੀਂ ਹੈ, ਲੋਕ ਵੀ ਜ਼ਿੰਮੇਵਾਰ ਨੇ।
ਪੀਣ ਵਾਲਾ ਪਾਣੀ ਲੈ ਕੇ ਆਏ ਸੀਗੇ, ਲੈਣਾ ਸੀਗਾ, ਦਾਦੀ ਬਿਮਾਰ ਆ ਤੇ ਪੀਣ ਵਾਲਾ ਪਾਣੀ ਦੇਖ ਕੇ ਮਨ ਨਹੀਂ ਕਰ ਰਿਹਾ ਪਾਣੀ ਭਰਨ ਦਾ। ਮਰੀਜ਼ ਅੱਗੇ ਹੀ ਪੈਸੇ ਜੋਗੇ ਲਾਉਣ ਜੋਗਾ ਨਹੀਂ ਹੈਗਾ ਤੇ ਹੁਣ ਪਾਣੀ ਕਿੱਥੋਂ ਲਿਆਊਗਾ ਤੇ ਪੀਊਗਾ, ਕੀ ਕਰੂਗਾ?
ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਉਧਰ ਵਾਟਰ ਕੂਲਰ ਚੱਲਦੇ, ਦੂਜੇ ਪਾਸੇ ਵਾਟਰ ਕੂਲਰ ਚੱਲ ਰਹੇ ਆ। ਜੇ ਲੋਕੀ ਭਾਈ ਫਿਰ ਵੀ ਉਸ ਫੈਸਿਲਿਟੀ ਦਾ ਨਹੀਂ ਲਾਭ ਲੈਣ, ਅਗਲੇ ਕਹਿੰਦੇ ਨਹੀਂ ਜੀ ਅਸੀਂ ਤਾਂ ਲੈ ਕੇ ਬਾਹਰੋਂ ਆਉਣਾ, ਠੀਕ ਹੈ ਭਾਈ ਅਫੋਰਡ ਕਰ ਸਕਦੇ, ਉਹਨਾਂ ਦੀ ਮੌਜ ਹੈ, ਕੀ ਕਰ ਸਕਦੇ ਹੋ।
ਲੱਭੇ ਨਹੀਂ ਪਾਣੀ ਦਾ ਇੱਥੇ ਕੋਈ ਕਿਤੇ ਵੀ ਹੈ ਨਹੀਂਗਾ।
ਜੇ ਇੱਥੇ ਹੈਗਾ, ਇੱਥੇ ਪੀ ਸਕਦੇ ਹੋ ਪਾਣੀ? ਉਹ ਡਿਊਟੀ ਲੱਗੀ ਹੈ।
ਨਾ ਜੀ ਨਾ।
ਨਿਰਾ ਤਾਂ ਗੰਦ, ਜੀ ਨਹੀਂ ਕਰਦਾ ਖੜਨ ਨੂੰ।
ਪੀਣ ਵਾਲਾ ਸਾਫ਼ ਪਾਣੀ ਜਿਹੜਾ ਹੈਗਾ ਹੈ, ਜਿਹੜੇ ਪੇਸ਼ੈਂਟ ਜਾਂ ਫਿਰ ਪੇਸ਼ੈਂਟ ਦੇ ਨਾਲ ਅਟੈਂਡੈਂਟ ਨੇ ਉਹਨਾਂ ਦਾ ਹੱਕ ਹੈਗਾ ਹੈ। ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਕੀ ਹਾਲਾਤ ਨੇ ਜਿੱਥੇ ਪਾਣੀ ਜਿਹੜਾ ਹੈਗਾ ਇਹ ਪੀਣ ਲਈ ਲੈਂਦੇ ਆ। ਕੀ ਹਾਲਾਤ ਹੈ ਇੱਥੇ ਜੇ ਤੁਸੀਂ ਖੁਦ ਪੀਣ ਵਾਲਾ ਪਾਣੀ ਇੱਥੇ ਦੇਖਣ ਲਈ ਆਏ ਹੋ? ਮਿਲਿਆ ਪੀਣ ਵਾਲਾ ਪਾਣੀ ਸਾਫ਼?
ਬਹੁਤ ਬੁਰਾ। ਨਹੀਂ, ਬਹੁਤ ਬੁਰਾ ਹਾਲ ਹੈ ਜੀ। ਤੇ ਬਾਥਰੂਮ ਦਾ ਹਾਲਤ ਦੇਖੋ ਜਾ ਕੇ, ਕਿੰਨਾ ਬੁਰਾ ਹਾਲ ਹੈ।
ਉੱਪਰ ਬਾਥਰੂਮਾਂ ਦਾ ਵੀ ਇਹੀ ਹਾਲ ਹੈ?
ਨੀਚੇ ਜਾ ਕੇ ਦੇਖੋ ਅੰਦਰ।
ਅੱਛਾ, ਤੇ ਪੀਣ ਵਾਲੇ ਪਾਣੀ ਦੀ ਕਿੰਨੀ ਕੁ ਸਮੱਸਿਆ ਹੈ?
ਹਾਂਜੀ, ਬਹੁਤ ਜ਼ਿਆਦਾ ਹੈ।
ਇੱਥੇ ਜਿਹੜਾ ਤੁਸੀਂ ਹੁਣ ਆਰਓ ਅੰਦਰ ਲੱਗਿਆ ਹੋਇਆ ਨਾ, ਫਿਲਟਰ ਅੰਦਰ ਲੱਗਿਆ, ਇੱਥੋਂ ਤੁਸੀਂ ਬਾਹਰੋਂ ਪਾਣੀ ਭਰਿਆ, ਇੱਥੋਂ ਪਾਣੀ ਪੀਣ ਨੂੰ ਦਿਲ ਕਰਦਾ? ਕਿੰਨੀ ਕੁ ਸਫਾਈ ਹੈ ਉਰੇ?
ਬਹੁਤ ਗੰਦਗੀ ਆ, ਬਹੁਤ ਜ਼ਿਆਦਾ ਗੰਦਾ ਹੈ।
ਕਿੰਨਾ ਕੁ ਗੰਦਾ ਹੈ? ਫਿਰ ਪੀਣ ਵਾਲਾ ਅੱਛਾ, ਫਿਰ ਪੀਣ ਵਾਲਾ ਪਾਣੀ ਕਿੱਦਾਂ ਪੀਂਦੇ ਹੋ, ਕਿੱਥੋਂ ਪੀਂਦੇ ਹੋ?
ਮਜਬੂਰੀ ਨੂੰ ਬੈਠੇ ਅਸੀਂ ਇੱਕ। ਹਾਂਜੀ, ਇੱਕ ਉੱਧਰ ਲੱਗੇ ਹੋਏ ਆ ਵਾ ਵਾਟਰ ਕੂਲਰ, ਉੱਥੋਂ ਲੈ ਕੇ ਆਉਂਦੇ ਆ।
ਯਾਨੀ ਕਿ ਜਿਹੜਾ ਕਿਸੇ ਪ੍ਰਾਈਵੇਟ ਲੱਗਿਆ ਉੱਥੋਂ ਭਰਦੇ ਹੋ?
ਹਾਂਜੀ, ਇਹ ਨਹੀਂ ਮੈਨੂੰ ਪਤਾ ਪ੍ਰਾਈਵੇਟ ਹੈ ਕਿ ਸਰਕਾਰੀ ਹੈ, ਉੱਥੋਂ ਲੈ ਕੇ ਆਉਂਦੇ ਹਾਂ ਅਸੀਂ।
ਇੱਥੋਂ ਨਹੀਂ ਭਰਦੇ ਹੈ?
ਨਹੀਂ, ਇਹ ਤਾਂ ਬਰਤਨ ਧੋਣ ਵਾਸਤੇ ਦੇਖੋ ਕਿੰਨੀ ਗੰਦਾ ਵਾ ਇੱਥੇ ਬਰਤਨ ਧੋਣ ਵਾਲਾ ਵੀ।
ਤੇ ਜਿਹੜੇ ਹਸਪੀਟਲ ਦੇ ਅੰਦਰ ਪੇਸ਼ੈਂਟ ਆ, ਇੱਥੋਂ ਕੋਈ ਪਾਣੀ ਪੀਂਦਾ ਜਾਂ ਸਿਰਫ ਇੱਥੇ ਭਾਂਡੇ ਹੀ ਧੋਂਦੇ ਆ?
ਇਹ ਨਹੀਂ ਮੈਂ ਦੇਖਿਆ ਵੀ ਕੋਈ ਪੀਂਦਾ ਕਿ ਨਹੀਂ। ਬਸ ਮੈਂ ਕੱਲੀ ਇੱਕ ਦਿਨ ਮੈਂ ਦੇਖਿਆ ਸੀਗਾ, ਪਹਿਲੇ ਸਾਰੇ ਉੱਥੇ ਬਾਥਰੂਮ 'ਚ ਧੋਂਦੇ ਸੀ ਭਾਂਡੇ, ਤੇ ਫਿਰ ਮੈਂ ਇੱਕ ਦਿਨ ਜਨਾਨੀ ਧੋ ਰਹੀ ਸੀ, ਮੈਂ ਵੀ ਆ ਕੇ ਧੋਣ ਲੱਗੀ ਭਾਂਡੇ। ਹਾਂਜੀ,
ਯਾਨੀ ਕਿ ਸਿਰਫ ਬਰਤਨ ਧੋਣ ਲਈ ਇਸਤੇਮਾਲ ਹੋ ਰਿਹਾ, ਪਾਣੀ ਨਹੀਂ ਪੀ ਸਕਦੇ ਇੱਥੋਂ।
ਇਹ ਨਹੀਂ ਪਤਾ ਮੈਨੂੰ ਪੀਂਦੇ ਕਿ ਨਹੀਂ ਪੀਂਦੇ।
ਤੁਸੀਂ ਪੀਤਾ?
ਨਹੀਂ, ਮੈਂ ਨਹੀਂ ਪੀਤਾ। ਅਸੀਂ ਤਾਂ ਜਾਂ ਸਾਡਾ ਜੋ ਪੇਸ਼ੈਂਟ ਆ ਉਹਨੂੰ ਬਾਹਰੋਂ ਲੈ ਕੇ ਆਉਂਦੇ ਹਾਂ ਪਾਣੀ, ਤੇ ਇੱਧਰੋਂ ਲੈ ਲਈਦਾ ਸੀ ਆਪਣਾ ਪੀਣ ਵਾਲਾ।
ਅੱਛਾ, ਤਾਂ ਸਥਿਤੀ ਕੀ ਹੈਗੀ ਹੈ ਤੁਹਾਨੂੰ ਦਿਖਾਣਾ ਕਿ ਅੰਦਰ ਜਿਸ ਤਰ੍ਹਾਂ ਤੁਸੀਂ ਤਸਵੀਰਾਂ 'ਚ ਦੇਖਿਆ ਕਿ ਲਿਖਿਆ ਹੋਇਆ ਫੰਕਸ਼ਨਲ, ਔਰ ਵਾਟਰ ਕੂਲਰ ਵੀ ਫੰਕਸ਼ਨਲ ਹੈ ਔਰ ਜਿਹੜੇ ਫਿਲਟਰ ਨੇ ਉਹ ਵੀ ਫੰਕਸ਼ਨਲ ਹੈ।
ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਇੰਨੀ ਜ਼ਿਆਦਾ ਬਦਬੂ ਹੈ ਔਰ ਕੱਲਾ ਸਿਵਲ ਪ੍ਰਸ਼ਾਸਨ ਹੀ ਇਹਦਾ ਜ਼ਿੰਮੇਵਾਰ ਨਹੀਂ ਹੈ, ਲੋਕ ਵੀ ਜ਼ਿੰਮੇਵਾਰ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਖਾਣ ਪੀਣ ਦੇ ਜਿਹੜੇ ਪੈਕੇਟ ਹੈ ਉਹ ਤਾਂ ਸਿੱਟੇ ਹੀ ਸਿੱਟੇ ਹੈ, ਬਲਕਿ ਇੱਥੇ ਭਾਂਡੇ ਧੋ ਕੇ ਰੋਟੀਆਂ ਜਿਹੜੀਆਂ ਬਚੀਆਂ ਹੁੰਦੀਆਂ ਨੇ, ਸਬਜ਼ੀਆਂ ਜਿਹੜੀਆਂ ਬਚੀਆਂ ਹੁੰਦੀਆਂ ਨੇ, ਉਹ ਵੀ ਇੱਥੇ ਸਿੱਟ ਕੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਇੰਨੀ ਜ਼ਿਆਦਾ ਬਦਬੂ ਇੱਥੇ ਹੋ ਜਾਂਦੀ ਹੈ ਕਿ ਇੱਥੇ ਖੜਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇੱਧਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹ ਪਾਣੀ ਦੀਆਂ ਬੋਤਲਾਂ ਤੇ ਰੋਟੀਆਂ, ਲਿਫਾਫੇ, ਯਾਨੀ ਕਿ ਕਿੰਨਾ ਕਚਰਾ ਇੱਥੇ ਸਿੱਟਿਆ ਹੋਇਆ ਹੈ। ਤੁਸੀਂ ਵੀ ਪੁੱਤ ਇੱਥੇ ਪੀਣ ਵਾਲਾ ਪਾਣੀ ਲੈ ਲੈਂਦੇ ਹੋ ਕਿ ਭਾਂਡੇ ਹੀ ਧੋਂਦੇ ਹੋ ਇਕੱਲੇ?
ਸਰ, ਪੀਣ ਵਾਲਾ ਪਾਣੀ ਲੈ ਕੇ ਆਏ ਸੀਗੇ, ਲੈਣਾ ਸੀਗਾ, ਦਾਦੀ ਬਿਮਾਰ ਆ ਅਤੇ ਪੀਣ ਵਾਲਾ ਪਾਣੀ ਦੇਖ ਕੇ ਮਨ ਨਹੀਂ ਕਰ ਰਿਹਾ ਪਾਣੀ ਭਰਨ ਦਾ। ਬਸ ਇਹੀ ਕਹਿਣਾ।
ਕਾਰਨ ਕੀ ਹੈ, ਮਨ ਕਿਉਂ ਨਹੀਂ ਕੀਤਾ ਪੁੱਤ ਭਰਨ ਦਾ? ਇੱਥੇ ਦਾ ਫਿਲਟਰ ਲੱਗਿਆ?
ਨਹੀਂ ਸਰ, ਇੱਥੇ ਗੰਦ ਬਹੁਤ ਆ ਅਤੇ ਸਾਫ਼ ਸਫਾਈ ਨਹੀਂ ਹੈ, ਤਾਂ ਕਰਕੇ ਸਾਨੂੰ ਇਹੀ ਚਾਹੀਦਾ ਆ ਕਿ ਇੱਥੇ ਸਾਫ਼ ਸਫਾਈ ਕੀਤੀ ਜਾਵੇ।
ਬਿਲਕੁਲ, ਕਈ ਲੋਕ ਆ ਕੇ ਦੇਖ ਪੁੱਤ ਕਿੱਦਾਂ ਹੈ ਨਾ ਉਹ ਸਿੱਟ ਗਏ ਹੈ ਨਾ, ਰੋਟੀਆਂ ਸਿੱਟ ਗਏ, ਲਿਫਾਫੇ ਸਿੱਟ ਗਏ, ਸਬਜ਼ੀਆਂ ਸਿੱਟ ਗਏ, ਉਹਦੇ ਕਰਕੇ ਬਦਬੂ ਹੋ ਰਹੀ ਹੈ ਇਹ ਸਾਰੀ।
ਹਾਂਜੀ, ਚੋਰ ਹੋ ਗਏ। ਯੈਸ ਸਰ, ਯੈਸ, ਸਹੀ ਗੱਲ ਆ, ਇਹਦੇ ਕਰਕੇ ਬਦਬੂ ਹੋ ਰਹੀ ਆ, ਪਾਣੀ ਪੀਣ ਦਾ ਮਨ ਨਹੀਂ ਕਰਦਾ। ਦੇਖੋ ਕਿੱਦਾਂ ਪੇੜ ਪੌਦੇ ਸਾਰੇ ਟੁੱਟ ਕੇ ਵਿੱਚ ਆ ਅਤੇ ਪਾਣੀ ਭਰਨ ਜੋਗਾ ਮਨ ਨਹੀਂ ਕਰਦਾ ਪਾਣੀ ਪੀਣ ਦਾ, ਕਿ ਖੁਦ ਬੰਦੇ ਨੂੰ ਕਿ ਪਾਣੀ ਪੀਏ ਕਿ ਨਾ, ਸ਼ਰਮ ਆਉਂਦੀ ਆ ਅਤੇ ਕੀੜੇ ਮਕੌੜੇ ਆ ਇਹਦੇ ਵਿੱਚ।
ਤੇ ਫਿਰ ਜਿਹੜੇ ਤੁਹਾਡੇ ਨਾਲ ਹੈ ਨਾ ਮਰੀਜ਼ ਆ, ਉਹ ਕਿੱਥੋਂ ਫਿਰ ਪਾਣੀ ਪੀਂਦੇ ਹੋਣਗੇ? ਇਹਦੇ ਨਾਲ ਤਾਂ ਤੁਹਾਡੀ ਵੀ ਸਿਹਤ ਖਰਾਬ ਹੋ ਸਕਦੀ ਹੈ।
ਸਰ, ਬਸ ਹੁਣ ਬਾਹਰੋਂ ਬੋਤਲਾਂ ਲੈ ਕੇ ਆਉਂਦੇ ਆ ਬੰਦੇ, ਪੈਸੇ ਦੇ ਖਰਚਦੇ ਆ। ਹੁਣ ਪ੍ਰਸ਼ਾਸਨ ਨੂੰ ਇਹੀ ਕਰਨਾ ਚਾਹੀਦਾ ਕਿ ਸਗੋਂ ਟੂਟੀਆਂ ਲਵਾਉਣੀ ਚਾਹੀਦੀਆਂ, ਆਪਣੇ ਪੈਸੇ ਖਰਚਣ। ਹੁਣ ਮਰੀਜ਼ ਅੱਗੇ ਹੀ ਪੈਸੇ ਜੋਗੇ ਲਾਉਣ ਜੋਗਾ ਨਹੀਂ ਹੈਗਾ ਅਤੇ ਹੁਣ ਪਾਣੀ ਕਿੱਥੋਂ ਲਿਆਊਗਾ ਅਤੇ ਪੀਊਗਾ, ਕੀ ਕਰੂਗਾ?
ਬਿਲਕੁਲ ਸਹੀ ਗੱਲ ਹੈ ਕਿ ਜਿਹੜੇ ਸਿਵਲ ਹਸਪਤਾਲ 'ਚ ਮਰੀਜ਼ ਆਉਂਦੇ ਆ, ਕਿਤੇ ਨਾ ਕਿਤੇ ਪੈਸੇ ਦੀ ਕਮੀ ਕਾਰਨ ਜਿਹੜੇ ਨੇ ਸਰਕਾਰੀ ਇਲਾਜ ਦੀ ਸਹੂਲਤ ਲੈਣ ਲਈ ਪਹੁੰਚਦੇ ਨੇ, ਲੇਕਿਨ ਸੁਵਿਧਾਵਾਂ ਦੇ ਨਾਮ ਤੇ ਤੁਹਾਨੂੰ ਇੱਕ ਵਾਰ ਫਿਰ ਤਸਵੀਰ ਦਿਖਾਣਾ ਹੈ, ਸਾਰਾ ਕੁਝ ਫੰਕਸ਼ਨਲ ਹੈ ਲੇਕਿਨ ਹਾਲਾਤ ਬਦ ਤੋਂ ਬੱਤਰ ਹੈ ਪੂਰੀ ਤਰ੍ਹਾਂ ਨਾਲ। ਇਸ ਪੂਰੇ ਏਰੀਏ 'ਚ ਮੈਂ ਕਹਾਂ ਜਿੱਥੇ ਮਹਿਜ਼ ਇੱਕ ਟੂਟੀ ਲੱਗੀ ਹੋਈ ਹੈ, ਉਹ ਵੀ ਜਿਹੜੀ ਹੈ ਹੱਥ ਲਗਾਉਣ ਨੂੰ ਵੀ ਦਿਲ ਨਹੀਂ ਕਰ ਰਿਹਾ ਹੈਗਾ। ਬੁਰਾ ਹਾਲ ਹੈ ਇੱਥੇ, ਇੰਨੀ ਜ਼ਿਆਦਾ ਸਮੈਲ ਹੈ ਔਰ ਚਾਰੋਂ ਪਾਸੇ ਅਗਰ ਮੈਂ ਕਹਾਂ ਇਸ ਟੂਟੀ ਦੇ ਚਾਰੋਂ ਪਾਸੇ ਗੰਦਗੀ ਤੋਂ ਸਿਵਾਏ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਏਗਾ। ਕਾਰਨ ਇਹੀ ਹੈ ਕਿ ਲੋਕ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ। ਜੋ ਕੁਝ ਵੀ ਖਾਂਦੇ ਹੈ, ਪੀਂਦੇ ਹੈ ਜਾਂ ਬਰਤਨ ਧੋਂਦੇ ਹੈ, ਉਹਦਾ ਬਚਿਆ ਹੋਇਆ ਕੂੜਾ ਜਿਹੜਾ ਹੈ ਉਹ ਇਸ ਜਗ੍ਹਾ ਤੇ ਸਿੱਟ ਕੇ ਚਲੇ ਜਾਂਦੇ ਹੈ। ਜਿਹੜੇ ਲੋਕ ਰੋਜ਼ ਇੱਥੇ ਆਉਂਦੇ ਆ ਉਹਨਾਂ ਨੂੰ ਤਾਂ ਦਿੱਕਤ ਪਰੇਸ਼ਾਨੀ ਹੁੰਦੀ ਹੀ ਹੈ, ਔਰ ਜਿਹੜੇ ਐਮਰਜੈਂਸੀ 'ਚ ਲੋਕ ਪਹੁੰਚਦੇ ਆ ਉਹਨਾਂ ਨੂੰ ਕਿੰਨੀ ਇੱਥੇ ਦਿੱਕਤ ਹੁੰਦੀ ਹੋਏਗੀ। ਵੀਰੇ ਜੀ, ਪੀਣ ਵਾਲੇ ਪਾਣੀ ਦੀ ਕਿੰਨੀ ਕੁ ਦਿੱਕਤ ਹੁੰਦੀ ਹੋਏਗੀ? ਇੱਥੇ ਪੀ ਸਕਦਾ ਬੰਦਾ ਖੜ ਕੇ ਪਾਣੀ? ਹਾਲਾਂਕਿ ਇਹ ਫੰਕਸ਼ਨਲ ਹੈ, ਚੱਲਦਾ ਹੈ।
ਇੱਥੇ ਤਾਂ ਨਹੀਂ ਪੀ ਸਕਦੇ ਜੀ, ਦਿਖਦਾ ਆਸੇ ਪਾਸੇ ਕਿਵੇਂ ਖਰਾਬ ਆ, ਕੂੜਾ ਕਰਕਟ ਆ ਨਾ। ਇਹ ਸਭ ਜੇ ਕੋਈ ਪਾਣੀ ਪੀਊਗਾ ਤਾਂ ਬਿਮਾਰ ਹੋਊਗਾ।
ਬਿਲਕੁਲ, ਪੇਸ਼ੈਂਟ ਤਾਂ ਬਿਮਾਰ ਹੋਊਗਾ ਹੀ, ਜਿਹੜਾ ਅਟੈਂਡੈਂਟ ਉਹਦੇ ਨਾਲ ਆਇਆ, ਜੋ ਉਹਦੀ ਦੇਖਭਾਲ ਕਰ ਰਿਹਾ, ਉਹ ਵੀ ਬਿਮਾਰ ਹੋ ਜਾਏਗਾ।
ਓਬਵੀਅਸਲੀ ਉਹ ਵੀ ਬਿਮਾਰ ਹੋਊਗਾ ਜੀ।
ਕਾਰਨ ਕੀ ਸਮਝਦੇ ਹੋ, ਇੱਥੇ ਗੰਦਗੀ ਕਿਉਂ ਹੈ? ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਰੋਟੀ ਖਾਂਦੇ, ਭਾਂਡੇ ਧੋਂਦੇ, ਜੋ ਕਚਰਾ ਵੱਜਦਾ ਇੱਥੇ ਸੁੱਟ ਦਿੰਦੇ ਆ।
ਇਹ 'ਚ ਲੋਕਾਂ ਦੀ ਜ਼ਿੰਮੇਵਾਰੀ ਵੀ ਬਣਦੀ, ਉਹ ਵੀ ਥੋੜ੍ਹਾ ਜਿਹਾ ਧਿਆਨ ਰੱਖਣ ਨਾ। ਉਹ ਵੀ ਇੱਥੇ ਥੋੜ੍ਹਾ ਜਿਹਾ ਦੇਖਦੇ ਨੇ ਆਸਾ ਪਾਸਾ, ਜਿੱਥੇ ਜੀਅ ਕਰਦਾ ਉੱਥੇ ਚੀਜ਼ ਸੁੱਟੀ ਜਾਂਦੇ ਆਸੇ ਪਾਸੇ। ਜੇ ਸਰਕਾਰ ਕੰਮ ਕਰਾਉਂਦੀ ਵੀ ਆ ਤਾਂ ਫਿਰ ਲੋਕ ਨਹੀਂ ਉਹਨੂੰ ਸਾਂਭਦੇ।
ਕਿਤੇ ਨਾ ਕਿਤੇ ਸਾਡਾ ਪ੍ਰਸ਼ਾਸਨ ਯਾਨੀ ਕਿ ਸਿਵਲ ਪ੍ਰਸ਼ਾਸਨ ਹੈ ਨਾ, ਜੋ ਸਿਵਲ ਹਸਪਤਾਲ ਯਾਨੀ ਕਿ ਲੋਕਾਂ ਦਾ ਹਸਪਤਾਲ, ਆਪਣਾ ਹਸਪਤਾਲ, ਤਾਂ ਆਪਣੇ ਹਸਪਤਾਲ ਦੇ ਵਿੱਚ ਅਗਰ ਅਸੀਂ ਇਦਾਂ ਦੇ ਹਾਲਾਤ ਰੱਖਾਂਗੇ ਤਾਂ ਕਿਆ ਸਿਰਫ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਏਗਾ ਜਾਂ ਜਿਹੜੇ ਆਮ ਲੋਕ ਨੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ? ਸਿਵਲ ਹਸਪਤਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ, ਪਾਣੀ ਤੇ ਸਫਾਈ ਦੀ ਕੀ ਵਿਵਸਥਾ ਹੈਗੀ ਹੈ ਇੱਥੇ ਔਰ ਕੌਣ ਜਿਹੜਾ ਜ਼ਿੰਮੇਵਾਰ ਹੈ ਇੱਥੇ ਜਿਹੜੇ ਲੋਕ ਨੇ। ਬਾਬਾ ਜੀ, ਪਾਣੀ ਦੀ ਕੀ ਵਿਵਸਥਾ ਸਿਵਲ ਹਸਪਤਾਲ ਦੇ ਵਿੱਚ?
ਅਸੀਂ ਤਾਂ ਵੀਰ ਜੀ ਅੱਜ ਆਏ ਹਾਂ ਪਹਿਲੀ ਵਾਰ ਤੇ ਸਾਨੂੰ ਕੋਈ ਪਤਾ ਨਹੀਂ ਜੀ, ਐਵੇਂ ਆਪ ਕਾਹਤੋਂ ਝੂਠ ਮਾਰੀਏ।
ਪੀਤਾ ਪਾਣੀ ਕਿੰਨਾ ਟਾਈਮ ਹੋਇਆ ਤੁਸੀਂ ਇੱਥੇ
ਨਾ ਪਾਣੀ ਅੱਜ ਪੀਤਾ ਹੀ ਨਹੀਂ ਇੱਥੇ ਜੀ, ਪੀਤਾ ਹੀ ਨਹੀਂ ਗਾ ਜੀ, ਲੱਭਿਆ ਹੀ ਨਹੀਂ ਪਾਣੀ ਦਾ ਇੱਥੇ ਕੋਈ ਕਿਤੇ ਵੀ ਹੈ ਨਹੀਂ ਗਾ,
ਪੀਤਾ ਹੀ ਨਹੀਂ ਕਿ ਲੱਭਿਆ ਹੀ ਨਹੀਂ? ਪਾਣੀ ਇੱਥੇ ਕਿਤੇ ਵੀ ਹੈ ਨਹੀਂ।
ਹੈ ਨਹੀਂ ਗਾ ਜੀ।
ਤੇ ਜੇ ਇੱਥੇ ਹੈਗਾ, ਇੱਥੇ ਪੀ ਸਕਦੇ ਹੋ ਪਾਣੀ? ਉਹ ਡਿਊਟੀ ਲੱਗੀ ਹੈ, ਕਿਉਂ ਨਹੀਂ ਪੀ ਸਕਦੇ?
ਨਾ ਜੀ ਨਾ। ਹੁਣ ਟੂਟੀ ਤੋਂ ਕਿਹੜਾ ਪੀਊਗਾ ਜੀ? ਉਹ ਟੂਟੀ ਦੇ ਆਸੇ ਪਾਸੇ ਗੰਦ ਦੇਖੋ ਕਿੰਨਾ ਵਾ।
ਗੰਦ ਕਿੰਨਾ।
ਹਾਂਜੀ,
ਇਹੀ ਕਾਰਨ ਹੈ ਕਿ ਉਸ ਟੂਟੀ ਤੋਂ ਕਿਉਂ ਨਹੀਂ ਪਾਣੀ ਪੀ ਸਕਦੇ, ਕਿਉਂਕਿ ਉਸ ਟੂਟੀ ਦੇ ਆਲੇ ਦੁਆਲੇ ਗੰਦ ਇੰਨਾ ਹੈ। ਕਿਉਂਕਿ ਤੁਸੀਂ ਕੈਮਰੇ 'ਚ ਮਹਿਜ਼ ਤਸਵੀਰਾਂ ਦੇਖ ਸਕਦੇ ਹੋ, ਲੇਕਿਨ ਨੱਕ ਦੇ ਨਾਲ ਜੋ ਉੱਥੇ ਬਦਬੂ ਆ ਰਹੀ ਹੈ, ਉੱਥੇ ਖੜਨਾ ਵੀ ਮੁਸ਼ਕਲ ਹੈ। ਤੁਸੀਂ ਪੀਤਾ ਵੀਰਾ ਜੀ ਪਾਣੀ ਇੱਥੋਂ?
ਨਹੀਂ ਵੀਰ ਜੀ, ਮੈਨੂੰ ਪਤਾ ਬੜੀ ਗੰਦ ਹੈ ਜੀ ਇਧਰ।
ਫਿਰ ਪਾਣੀ ਦੀ ਵਿਵਸਥਾ ਕਿੱਦਾਂ ਕਰਦੇ ਹੋ?
ਭਾਈ ਕੁਛ ਨਹੀਂ, ਤਾਂ ਮੈਡੀਸਨ ਲੈਣ ਆਏ ਸੀਗੇ, ਕੁੱਤੇ ਨੇ ਵੱਢਿਆ ਸਾਨੂੰ ਤਾਂ ਪਿਆਸ ਲੱਗੀ ਪਰ ਪਾਣੀ ਨਹੀਂ ਪੀ ਸਕਦੇ, ਫਿਰ ਬਾਹਰ ਕੈਂਟੀਨ ਜਾ ਕੇ ਲੈ ਕੇ ਪੀਣਾ ਪੜੇਗਾ।
ਹਾਂ, ਪੈਸੇ ਯਾਨੀ ਕਿ ਖਰਚਣੇ ਪੈਣੇ ਆ।
पैसे खर्च ਪੈਣੇ, 20 रुपए की बोतल लेंगे फिर पानी पीना भाई।
ਉਹ 20 ਰੁਪਏ ਦੀ ਬੋਤਲ ਲਵੋ ਜੀ, ਫੇਰ ਪੀਂਦੇ ਆ ਪਾਣੀ, ਨਹੀਂ ਤੇ ਪਾਣੀ ਇੱਥੇ ਹੈ ਹੀ ਨਹੀਂ ਹਸਪਤਾਲ 'ਚ।
ਆਪਣੇ ਪੈਸੇ ਖਰਚਣੇ ਪੈਣਗੇ, ਫਿਰ ਕਿਤੇ ਜਾ ਕੇ ਤੁਹਾਨੂੰ ਪਾਣੀ ਨਸੀਬ ਹੋਏਗਾ, ਉਹ ਵੀ ਅਜਿਹੀ ਉਮਸ ਵਰਗੀ ਗਰਮੀ 'ਚ।
ਹਾਂਜੀ, ਨਿਰਾ ਨਿਰਾ ਤਾਂ ਗੰਦ, ਜੀ ਨਹੀਂ ਕਰਦਾ ਖੜਨ ਨੂੰ। ਹਾਂ, ਠੀਕ ਆ। ਪਾਣੀ ਕੀ ਪੀਣਾ ਸੀ, ਉਹਨੇ ਬਾਥਰੂਮ ਕਰਨ ਜਾਣਾ ਸੀ, ਉਹ ਥਾਂ ਹੀ ਹੈ ਨਹੀਂ ਕਿਤੇ।
ਬਾਥਰੂਮ ਦੀ ਵੀ ਵਿਵਸਥਾ ਸਾਫ਼ ਨਹੀਂ ਹੈ।
ਹਾਂ, ਸਾਰੇ ਪਾਸੇ, ਕਿਸੇ ਪਾਸੇ ਵੀ ਨਹੀਂ।
ਤਾਂ ਇੱਥੇ ਜਿਹੜੀ ਹੈ ਸਿਰਫ ਇੱਕ ਵਾਟਰ ਫਿਲਟਰ ਨਹੀਂ ਹੈ, ਸਾਰਾ ਕੁਝ ਫੰਕਸ਼ਨਲ ਹੈ। ਅੰਦਰ ਤੁਹਾਨੂੰ ਲਿਖਿਆ ਹੋਇਆ ਵੀ ਦਿਖਾਤਾ ਕਿ ਫੰਕਸ਼ਨਲ ਆ। ਦੇਖੋ, ਇਹ ਪਾਣੀ ਦੀ ਬੋਤਲ ਲੈ ਕੇ ਪਹੁੰਚੇ ਨੇ। ਤੁਸੀਂ ਕਿਉਂ ਲੈ ਕੇ ਪਹੁੰਚੇ ਬਾਹਰੋਂ?
भाई भाई गंद इतना है, वहाँ खड़ा नहीं हो जा रहा, पानी कितों पी लेंगे गंदी।
ਇੱਥੋਂ ਪੀ ਲੈਣਾ ਸੀ। ਕਿੰਨੇ ਰੁਪਏ ਲੱਗੇ?
भाई 20 रुपए की बोतल है, हुण दवाई लेना है तो पानी तो अपना लेना पड़ेगा, यहाँ पे है ही नहीं सुविधा कहीं पे पानी की।
ਤਾਂ ਪਾਣੀ ਦੀ ਬੋਤਲ ਆਪ ਲੈ ਕੇ ਇੱਥੇ ਪਹੁੰਚੇ ਨੇ, ਪਾਣੀ ਜਿਹੜਾ ਹੈ ਬਾਹਰੋਂ ਲਿਆ ਕੇ ਪੀਣਾ ਪੈਂਦਾ। ਕਾਰਨ ਇਹੀ ਹੈ ਕਿ ਐਸਐਮਓ ਸਰ ਕਹਿ ਰਹੇ ਫਿਲਟਰ ਲੱਗਿਆ, ਗੱਲ ਕੋਸ਼ਿਸ਼ ਕਰਦੇ ਹਾਂ ਸਰ, ਅਗਰ ਇਜਾਜ਼ਤ ਹੋਵੇ ਤਾਂ। ਲੋਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ। ਦੇਖੋ, ਪਾਣੀ ਲੱਗਿਆ, ਫੰਕਸ਼ਨਲ ਹੈ, ਫਿਰ ਉੱਥੇ ਜਾ ਕੇ ਭਾਂਡੇ ਧੋਂਦੇ ਆ, ਕਚਰਾ ਜੋ ਖਾਣ ਪੀਣ ਦਾ ਬਚਦਾ ਉੱਥੇ ਸੁੱਟ ਜਾਂਦੇ ਆ। ਕਿਉਂ ਇੰਨੀ ਅਣਗਹਿਲੀ ਵਰਤਦੇ ਆ ਲੋਕ?
ਇਹ ਤੇ ਹੁਣ ਲੋਕਾਂ ਨੂੰ ਪੁੱਛਣਾ ਚਾਹੀਦਾ ਨਾ ਜੀ। ਹੁਣ ਆਪਾਂ ਤੇ ਜਿਹੜਾ ਹੈਗਾ, ਆਪਾਂ ਤੇ ਇਹਨਾਂ ਨੂੰ ਫੈਸਿਲਿਟੀ ਦਿੱਤੀ ਹੈ, ਫੈਸਿਲਿਟੀ ਤੇ ਇਹਨਾਂ ਨੂੰ ਲੈਣੀ ਚਾਹੀਦੀ ਹੈ ਨਾ।
ਹੁਣ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਉਧਰ ਵਾਟਰ ਕੂਲਰ ਚੱਲਦੇ, ਦੂਜੇ ਪਾਸੇ ਵਾਟਰ ਕੂਲਰ ਚੱਲ ਰਹੇ ਆ। ਜੇ ਲੋਕੀ ਭਾਈ ਫਿਰ ਵੀ ਉਸ ਫੈਸਿਲਿਟੀ ਦਾ ਨਹੀਂ ਲਾਭ ਲੈਣ, ਅਗਲੇ ਕਹਿੰਦੇ ਨਹੀਂ ਜੀ ਅਸੀਂ ਤਾਂ ਲੈ ਕੇ ਬਾਹਰੋਂ ਆਉਣਾ, ਠੀਕ ਹੈ ਭਾਈ ਅਫੋਰਡ ਕਰ ਸਕਦੇ, ਉਹਨਾਂ ਦੀ ਮੌਜ ਹੈ, ਕੀ ਕਰ ਸਕਦੇ ਹੋ।
ਨਹੀਂ, ਘੱਟੋ ਘੱਟ ਪੀਣ ਵਾਲੀ ਜਗ੍ਹਾ ਤੇ ਪਾਣੀ ਤੇ ਕਚਰਾ ਤਾਂ ਨਾ ਸਿੱਟੋ, ਤੁਸੀਂ ਆਪਣੀ ਵੇਸਟੇਜ ਹੀ ਉੱਥੇ ਖਿਲਾਰ ਰਹੇ ਹੋ।
ਬਿਲਕੁਲ ਉਹੀ ਮੈਂ ਕਹਿ ਰਿਹਾ ਨਾ, ਇਹਨਾਂ ਨੂੰ ਇੰਨੀ ਕੁ ਤਾਂ ਜ਼ਿੰਮੇਵਾਰੀ ਲੋਕਾਂ ਨੂੰ ਆਪ ਵੀ ਚਾਹੀਦੀ ਹੈ ਨਾ ਜੀ। ਹੁਣ ਤੁਹਾਡੇ ਸਾਹਮਣੇ ਦੇਖੋ, ਸੁੱਟ ਕੇ ਮਤਲਬ ਚੱਲ ਜਾਂਦੇ ਹੈਗੇ ਆ। ਬੰਦਾ ਕਿੰਨੀ ਕੁ ਇੱਥੇ ਸਫਾਈ ਰਖਵਾ ਲੂਗਾ, ਕਿੰਨੇ ਕੁ ਵਾਰੀ ਲੋਕੀ ਕਰੀ ਜਾਣਗੇ, ਠੀਕ ਹੈ ਨਾ।
ਸਿਵਲ ਪ੍ਰਸ਼ਾਸਨ ਦਾ ਹੀ ਮਤਲਬ ਇਹ ਹੁੰਦਾ, ਸਿਵਲ ਹਸਪਤਾਲ ਦਾ ਹੀ ਮਤਲਬ ਸਿਵਲ ਲੋਕਾਂ ਦਾ ਹਸਪਤਾਲ ਹੈ ਨਾ, ਆਪਣਾ ਹਸਪਤਾਲ ਸਾਡਾ ਆਪਣੀ ਪ੍ਰਾਪਰਟੀ। ਅਸੀਂ ਅਗਰ ਆਪਣੀ ਪ੍ਰਾਪਰਟੀ ਨਹੀਂ ਸਮਝਾਂਗੇ ਤਾਂ ਜ਼ਿੰਮੇਵਾਰੀ ਕੌਣ ਨਿਭਾਏਗਾ?
ਸੀ ਉਹੀ ਹੈ ਨਾ, ਮਤਲਬ ਜਦੋਂ ਤੁਸੀਂ ਇੱਥੇ ਆਉਂਦੇ ਹੋ ਇਹ ਨਾ ਸਮਝੋ ਕਿ ਅਸੀਂ ਜਿਹੜਾ ਹੈਗਾ ਆ ਕਿ ਸਰਕਾਰ ਦਾ, ਸਰਕਾਰ ਕਿਹਨਾਂ ਦੀ ਹੈ, ਸਰਕਾਰ ਵੀ ਤਾਂ ਸਾਡੀ ਆਪਣੀ ਹੈ ਨਾ। ਫਿਰ ਜਿਹੜਾ ਹੈਗਾ ਤੁਸੀਂ ਦੇਖੋ, ਤੁਸੀਂ DMC ਜਾਂਦੇ ਹੋ, CMC ਜਾਂਦੇ ਹੋ, ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਪਤਾ ਵੀ ਲੱਗ ਜਾਂਦਾ ਯਾਰ। ਇਸ ਚੀਜ਼ ਨੂੰ ਵੀ ਜੇ ਸਰਕਾਰ ਨੇ ਤੁਹਾਨੂੰ ਫੈਸਿਲਿਟੀ ਦਿੱਤੀ ਹੈ ਤੇ ਘੱਟੋ ਘੱਟ ਫੈਸਿਲਿਟੀ ਨੂੰ ਜਿਹੜਾ ਹੈਗਾ ਯੂਜ਼ ਕਰੋ please.
Thank you sir. ਬਿਲਕੁਲ ਉਹੀ ਗੱਲ ਜੋ ਅਸੀਂ ਦੁਹਰਾ ਰਹੇ ਹਾਂ, SMO sir ਨੇ ਵੀ ਕਿਹਾ, ਆਪਣੀ ਜ਼ਿੰਮੇਵਾਰੀ ਤਾਂ ਅਸੀਂ ਘੱਟੋ ਘੱਟ ਸਮਝੀਏ, ਕਿਉਂਕਿ ਇਹ ਸਾਡੀ ਪ੍ਰਾਪਰਟੀ ਹੈ, ਇਹ ਸਾਡੀ ਜਗ੍ਹਾ ਹੈ, ਸਰਕਾਰ ਦੀ ਯਾਨੀ ਕਿ ਆਮ ਲੋਕਾਂ ਦੀ, ਜਨਤਾ ਦੀ ਜਗ੍ਹਾ ਹੈ। ਉੱਥੇ ਅਗਰ ਅਸੀਂ ਪੀਣ ਵਾਲੇ ਪਾਣੀ ਦੀ ਅਗਰ ਇੱਕ ਫੰਕਸ਼ਨਲ ਸੁਵਿਧਾ ਮਿਲ ਗਈ ਹੈ ਤਾਂ ਕੀ ਉੱਥੇ ਇਦਾਂ ਦਾ ਖਲਾਰਾ ਪਾਉਣਾ, ਉੱਥੇ ਇਸ ਤਰ੍ਹਾਂ ਦੀ ਗੰਦਗੀ ਪਾਉਣਾ ਜਾਇਜ਼ ਹੈ? ਆਮ ਲੋਕ ਇੱਥੇ ਜਿਹੜੇ ਜੁੜਦੇ ਆ ਉਹਨਾਂ ਨਾਲ ਵੀ ਗੱਲ ਕਰਦੇ ਆ। ਹਾਲਾਂਕਿ ਇੱਥੇ ਫੰਕਸ਼ਨਲ ਹੈ ਸਾਰਾ ਕੁਝ, ਸਾਰਾ ਕੁਝ ਸੁਵਿਧਾਜਨਕ ਹੈ, ਲੇਕਿਨ ਖੜਨਾ ਵੀ ਦੁੱਭਰ ਹੈ, ਉੱਥੇ ਬਦਬੂ ਇੰਨੀ ਹੈ। ਬਾਪੂ ਜੀ, ਕਦੋਂ ਆਏ ਇੱਥੇ ਤੁਸੀਂ?
ਹੁਣੀ ਆਈ ਆ ਜੀ।
ਪਾਣੀ ਪੂਣੀ ਪੀ ਲਿਆ?
ਨਹੀਂ ਜੀ, ਖੜੇ ਹੀ ਆ, ਖੜੇ ਹੀ ਆ ਜੀ।
ਕੀ ਗੱਲ?
ਗੱਡੀ ਖੜਾਉਣ ਗਿਆ ਮੁੰਡਾ।
ਅੱਛਾ ਅੱਛਾ, ਪਾਣੀ ਇੱਥੇ ਲੱਭਿਆ ਕਿਤੇ?
ਹਾਂਜੀ।
ਇੱਥੇ ਆਇਆ ਪਾਣੀ?
ਪਾਣੀ ਹੈ ਨਹੀਂ ਗਾ ਜੀ, ਪਾਣੀ ਹੈ ਨਹੀਂ ਕਿਤੇ, ਨਹੀਂ ਮਿਲਦਾ ਜੀ।
ਪੀਣ ਨੂੰ ਪਾਣੀ ਨਹੀਂ ਮਿਲਦਾ। ਅੱਛਾ, ਜੇ ਕਿਤੇ ਹੁਣ ਇੱਥੇ ਸੁਵਿਧਾ ਹੈਗੀ, ਉਹ ਲੱਗੀ ਟੂਟੀ ਹੈ, ਉੱਥੇ ਲੋਕਾਂ ਨੇ ਕੀ ਕੀਤਾ, ਭਾਂਡੇ ਧੋ ਧੋ ਕੇ ਜੋ ਬਚੀ ਰੋਟੀ ਸਬਜ਼ੀ ਖਲਾਰਾ ਲਿਫਾਫੇ ਸਭ ਸੱਟ ਤੇ,
ਹਾਂ, ਉੱਥੇ ਲਿਫਾਫੇ ਉੱਥੇ ਪਏ ਆ ਜੀ, ਪਏ ਆ, ਪਏ ਆ। ਉੱਥੇ ਪਾਣੀ ਪੀਣ ਚਿੱਤ ਨਹੀਂ ਕਰਦਾ ਉੱਥੇ ਪਾਣੀ ਪੀਣ ਨੂੰ।
ਫਿਰ ਉੱਥੋਂ ਪਾਣੀ ਪੀ ਸਕਦਾ ਬੰਦਾ?
ਹਾਂ, ਨਹੀਂ ਕਰਦਾ ਜੀ।
ਚਿੱਤ ਨਹੀਂ ਕਰਨਾ। ਕਿਉਂ ਇੰਨੀ ਗੰਦਗੀ ਮਚਾ ਦਿੰਦੇ ਲੋਕ ਆ ਕੇ?
ਬਸ ਹੀ ਗੰਦਗੀ ਵੀ ਮਚਾਈ ਜਾਂਦੇ ਆ।
ਸੁਵਿਧਾ ਚੰਗੀ ਨਹੀਂ ਲੱਗਦੀ ਹੈ ਨਾ?
ਨਹੀਂ ਲੱਗਦੀ ਜੀ, ਨਹੀਂ ਲੱਗਦੀ।
ਲੋਕਾਂ ਨੂੰ ਵੀ ਸੁਵਿਧਾ ਚੰਗੀ ਨਹੀਂ ਲੱਗਦੀ, ਫਿਰ ਪ੍ਰਸ਼ਾਸਨ ਵੀ ਇਸ ਚੀਜ਼ ਦਾ ਫਾਇਦਾ ਚੱਕਦਾ ਹੈ, ਚੱਕਦਾ ਨਾ ਵੀ ਅਗਲਾ ਕਹਿੰਦਾ ਜਦੋਂ ਆਮ ਲੋਕ ਹੀ ਨਹੀਂ ਇਹ ਕੇਅਰ ਕਰਦੇ ਫਿਰ ਸਾਨੂੰ ਕੀ ਕਰਨ ਦੀ ਲੋੜ ਹੈ?
ਚੱਕਦਾ ਪ੍ਰਸ਼ਾਸਨ ਚੱਕਦਾ, ਪ੍ਰਸ਼ਾਸਨ ਚੱਕਦਾ ਹੀ ਨਹੀਂਗਾ। ਸਹੀ ਹੈ ਜੀ ਗੱਲ ਇਹ।
ਤੇ ਜਦੋਂ ਅਸੀਂ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਫਿਰ ਪ੍ਰਸ਼ਾਸਨ ਵੀ ਅਣਗਹਿਲਾ ਹੋ ਜਾਂਦਾ। ਇਦਾਂ ਦਾ ਇਕੱਲਾ ਇੱਕ ਤੁਹਾਨੂੰ ਮੈਂ ਵਾਟਰ ਫਿਲਟਰ ਨਹੀਂ, ਇੱਥੇ ਤਿੰਨ ਵਾਟਰ ਫਿਲਟਰ ਨੇ ਜਿਹੜੇ ਲੱਗੇ ਹੋਏ ਨੇ, ਇੱਕ ਐਮਰਜੈਂਸੀ ਦੇ ਬਾਹਰ, ਦੂਸਰਾ ਤੁਸੀਂ ਉਹ ਦੇਖ ਸਕਦੇ ਹੋ OPD, ਜਿਹੜੀ ਉਹ OPD ਆ ਉਹਦੇ ਬਿਲਕੁਲ ਬਾਹਰ ਇਸ ਗਾਰਡਨ ਦੇ ਅੰਦਰ ਜਿਹੜਾ ਹੈਗਾ ਵਾਟਰ ਫਿਲਟਰ ਲੱਗਿਆ। ਲੇਕਿਨ ਲੋਕ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਕਿਤੇ ਨਾ ਕਿਤੇ ਗੰਦਗੀ ਇਸ ਤਰ੍ਹਾਂ ਕਰ ਦਿੰਦੇ ਹੈ ਕਿ ਸਿਵਲ ਯਾਨੀ ਕਿ ਸਰਕਾਰੀ, ਸਰਕਾਰੀ ਮਤਲਬ ਕੋਈ ਪੁੱਛਣ ਗਿੱਛਣ ਵਾਲਾ ਨਹੀਂ। ਇਸੀ ਕਾਰਨ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਫਿਰ ਅਣਗਹਿਲਾ ਹੋ ਜਾਂਦਾ ਹੈ ਕਿ ਜਦੋਂ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਤਾਂ ਫਿਰ ਪ੍ਰਸ਼ਾਸਨ ਵੀ ਕਿੰਨੀ ਕੁ ਮਿਹਨਤ ਕਰੇਗਾ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.